ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 72 ਘੰਟਿਆਂ ਦੇ ਮੌਸਮ ਦੀ, ਯਾਨੀ ਕਿ ਆਉਂਦੇ 3 ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ ਤੇ ਮੌਨਸੂਨ ਦੇ ਮੀਂਹ ਕਿੰਨੇ ਕੁ ਲੱਗ ਸਕਦੇ ਨੇ ਆਉਂਦੇ 3 ਦਿਨਾਂ ਦੇ ਵਿੱਚ, ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਅੱਜ ਰਾਤ ਦੀ ਗੱਲ ਕਰ ਲੈਂਦੇ ਹਾਂ ਮੌਸਮ ਦੀ। ਇਸ ਵੇਲੇ ਦੀਆਂ ਜੋ ਤਾਜ਼ਾ ਤੇ ਲਾਈਵ ਸੈਟੇਲਾਈਟ ਤਸਵੀਰਾਂ ਨੇ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸ਼ਾਮ ਦੇ 6 ਵਜਣ ਜਾ ਰਹੇ ਆ ਜੀ ਤੇ ਅੱਜ ਦਿਨ ਹੈ 12 ਸਤੰਬਰ ਦਾ। ਤੇ ਜੇਕਰ ਗੱਲ ਕਰੀਏ ਅੱਜ ਰਾਤ ਦੇ ਮੌਸਮ ਦੀ, ਤੇ ਮੌਸਮ ਲਗਭਗ ਬਹੁਤੇ ਭਾਗਾਂ ਦੇ ਵਿੱਚ ਸਾਫ਼ ਹੀ ਰਹਿਣ ਦੇ ਆਸਾਰ ਨੇ। ਪੰਜਾਬ ਦੇ ਬਹੁਤ ਖੇਤਰ ਹੈ ਜਿਹੜੇ ਉਹ ਲਗਭਗ ਸਾਫ਼ ਹੀ ਬਣੇ ਹੋਏ ਨੇ, ਖੁਸ਼ਕ ਮੌਸਮ ਬਣਿਆ ਹੋਇਆ ਤੇ ਅੱਜ ਰਾਤ ਵੀ ਮੌਸਮ ਸਾਫ਼ ਹੀ ਰਹਿਣ ਦੇ ਆਸਾਰ ਨੇ। ਟੈਂਪਰੇਚਰ ਹੈ ਜਿਹੜੇ 35, 36, 37 ਦੇ ਆਸ-ਪਾਸ ਮੈਕਸੀਮਮ ਚੱਲਦੇ ਪਏ ਨੇ ਪੰਜਾਬ ਹਰਿਆਣਾ ਦੇ ਵਿੱਚ ਤੇ ਮਿਨੀਮਮ ਟੈਂਪਰੇਚਰ ਹੈ ਜਿਹੜੇ ਉਹ 18 ਤੋਂ ਲੈ ਕੇ 21 ਦੇ ਵਿਚਕਾਰ ਚੱਲਦੇ ਪਏ ਨੇ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ, ਭਾਵੇਂ ਉਹ ਪੰਜਾਬ ਹੈ ਭਾਵੇਂ ਹਰਿਆਣਾ। ਸੋ ਅੱਜ ਰਾਤ ਵੀ ਮੌਸਮ ਸਾਫ਼ ਹੈ। ਜੇਕਰ ਅਗਲੇ 2-3 ਦਿਨਾਂ ਦੀ ਗੱਲ ਕਰਦੇ ਹਾਂ ਤੇ ਵੱਡੇ ਪੱਧਰ 'ਤੇ ਮੀਂਹ ਦੇ ਕੋਈ ਚਾਂਸ ਨਹੀਂ ਹੈ। ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਕੁਛ ਭਾਗਾਂ ਦੇ ਵਿੱਚ, ਉਹ ਵੀ ਕੁਛ ਪੁਆਧ ਖੇਤਰ ਹੋ ਸਕਦੇ ਨੇ ਜਾਂ ਫਿਰ ਦੁਆਬੇ ਦੇ ਕੁਛ ਖੇਤਰ ਹੋ ਸਕਦੇ ਨੇ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਹੁਸ਼ਿਆਰਪੁਰ, ਤਲਵਾੜਾ, ਟਾਂਡਾ ਔਰਮੜ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਗਰਜ ਲਿਸ਼ਕ ਨਾਲ ਛਰਾਟੇ ਲੱਗ ਸਕਦੇ ਨੇ। ਹਲਕੇ ਤੋਂ ਲੈ ਕੇ ਦਰਮਿਆਨੇ ਤੌਰ 'ਤੇ ਜਿਹੜੇ ਮੀਂਹ ਹੁੰਦੇ ਨੇ 10-15 ਮਿੰਟਾਂ ਵਾਲੇ, ਉਹ ਇਹਨਾਂ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਦੁਪਹਿਰ ਬਾਅਦ ਲੱਗ ਸਕਦੇ ਨੇ ਤੇ ਫਿਲਹਾਲ ਅਗਲੇ 3 ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਮੀਂਹ ਦੀ ਕੋਈ ਉਮੀਦ ਨਹੀਂ ਹੈ। ਸੋ ਮੌਨਸੂਨ ਦੀ ਜਿਹੜੀ ਐਕਟੀਵਿਟੀਜ਼ ਨੇ ਉਹ ਮੱਧ ਭਾਰਤ ਦੇ ਵਿੱਚ ਜ਼ਿਆਦਾ ਵੇਖਣ ਨੂੰ ਮਿਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਝਾਰਖੰਡ, ਬਿਹਾਰ, ਮੱਧ ਪ੍ਰਦੇਸ਼, ਗੁਜਰਾਤ, ਇਹਨਾਂ ਜਿਹੜੇ ਸੂਬਿਆਂ ਦੇ ਵਿੱਚ ਤਕੜੇ ਮੀਂਹ ਜਿਹੜੇ ਆ ਦਰਜ ਹੋ ਰਹੇ ਨੇ। ਯੂਪੀ ਦੇ ਕੁਛ ਪੂਰਬੀ ਭਾਗਾਂ ਦੇ ਵਿੱਚ ਜਿਹੜੇ ਮੀਂਹ ਲੱਗ ਰਹੇ ਨੇ ਤੇ ਉੱਤਰਾਖੰਡ ਦੇ ਵਿੱਚ ਮੌਨਸੂਨ ਦੀਆਂ ਕਾਰਵਾਈਆਂ ਕਿਤੇ ਨਾ ਕਿਤੇ ਵੇਖਣ ਨੂੰ ਮਿਲ ਰਹੀਆਂ ਨੇ। ਮੈਦਾਨਾਂ ਦੇ ਵਿੱਚ ਪੰਜਾਬ, ਹਰਿਆਣਾ ਦੇ ਵਿੱਚ ਔਰ ਰਾਜਸਥਾਨ ਦੇ ਕੁਛ ਖੇਤਰਾਂ ਦੇ ਵਿੱਚ ਮੌਸਮ ਬਿਲਕੁਲ ਸਾਫ਼ ਹੈ। ਲਹਿੰਦੇ ਵਾਲੇ ਪਾਸੇ ਪਾਕਿਸਤਾਨ ਦੇ ਵੀ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਹੈ ਤੇ ਜੰਮੂ ਦੇ ਵੀ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਹੈ। ਸੋ ਜੇਕਰ ਤਾਜ਼ਾ ਅਪਡੇਟ ਦੇਖਦੇ ਹਾਂ ਜੋ ਜਾਰੀ ਕੀਤੀ ਹੈ ਮੌਸਮ ਵਿਭਾਗ ਵੱਲੋਂ, ਜੋ ਤਾਜ਼ਾ ਅਪਡੇਟ ਆਈ ਆ ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। 12 ਸਤੰਬਰ ਦੀ ਇਹ ਅਪਡੇਟ ਆ, ਪੰਜਾਬ ਦੇ ਲਈ ਵਾਰਨਿੰਗ ਆ। ਫਿਲਹਾਲ ਅਗਲੇ 3 ਦਿਨਾਂ ਤੱਕ ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਅਲਰਟ ਨਹੀਂ ਆ। 12, 13, 14, 15 ਤਰੀਕ ਤੱਕ ਮੀਂਹ ਦੀ ਜਿਹੜੀ ਚੇਤਾਵਨੀ ਹੈ ਉਹ 17, 18 ਤਰੀਕ ਤੋਂ ਸ਼ੁਰੂ ਹੋ ਰਹੀ ਹੈ। ਇਹਦੇ ਵਿੱਚ ਤਬਦੀਲੀ ਜਿਹੜੀ ਹੈ 17, 18 ਤਰੀਕ ਤੋਂ ਆ ਸਕਦੀ ਹੈ। ਫਿਲਹਾਲ ਅਗਲੇ 3 ਦਿਨਾਂ ਦੇ ਵਿੱਚ ਮੀਂਹ ਦੇ ਕੋਈ ਵੱਡੇ ਲੈਵਲ ਦੇ ਅਲਰਟ ਨਹੀਂ ਹੈ। ਸੋ ਕੁੱਲ ਮਿਲਾ ਕੇ 15 ਤਰੀਕ ਤੱਕ ਮੌਸਮ ਬਿਲਕੁਲ ਸਾਫ਼ ਰਹਿਣ ਦੇ ਆਸਾਰ ਨੇ। ਕੁਛ 15-20% ਖੇਤਰਾਂ ਦੇ ਵਿੱਚ ਪਹਾੜਾਂ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਆ ਪੰਜਾਬ ਦੇ, ਉਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਮੀਂਹ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ। ਵੈਸੇ ਮੌਸਮ ਸਾਫ਼ ਰਹੇਗਾ। ਧੰਨਵਾਦ ਜੀ।